Welcome to A K Collection, main ਬਾਜ਼ਾਰ ਕੁਰਾਲੀ। ਲੈ ਕੇ ਹਾਜ਼ਰ ਨੇ ਤੁਹਾਡੇ ਵਾਸਤੇ ਬਹੁਤ ਹੀ ਪਿਆਰੀ ਸੇਲ, ਲੇਟੈਸਟ ਡਿਜ਼ਾਈਨਿੰਗ। ਗਲੇ ਤੇ ਵੀ ਕੰਮ ਹੈ ਪੂਰਾ ਫੁੱਲ, ਪੱਲੇ ਤੇ ਵੀ ਕੰਮ ਹੈ। ਸੇਮ ਫੋਟੋ ਵਾਲਾ ਪੀਸ ਹੈ, ਬਾਜੂ ਤੇ ਵੀ ਵਰਕ ਹੈ। ਬੁਟੀਕਾਂ ਵਾਲਾ ਸਟਾਈਲ ਲੈ ਕੇ ਹਾਜ਼ਰ ਨੇ, ਜਲਦੀ ਜਲਦੀ ਪਹੁੰਚੋ। ਫੋਟੋ ਡਿਜ਼ਾਈਨਿੰਗ ਪੀਸ ਹੈ, ਸੇਮ ਮਾਡਲ ਵਾਲੇ ਪੀਸ ਹੈ। ਕਲਰ ਮਿਲਣਗੇ ਚਾਰ। ਦੁਪੱਟਾ ਕਰ ਲਓ ਚੈੱਕ, ਪੂਰਾ ਫੁੱਲ ਹੈਵੀ। ਬਾਜ਼ਾਰ 'ਚ ਵਿਕ ਰਿਹਾ ਚੌਵੀ ਸੌ, ਬਾਜ਼ਾਰ 'ਚ ਵਿਕ ਰਿਹਾ ਪੱਚੀ ਸੌ, ਪਰ ਏਕੇ ਕਲੈਕਸ਼ਨ ਨੇ ਲਾਤੀ ਹੈ ਸੇਲ। ਦੱਬ ਕੇ ਵੀਡੀਓ ਨੂੰ ਕਰ ਦਿਓ share, like, comment. Same photo ਵਾਲੇ ਰੰਗ ਹੈ, ਸੇਮ ਫੋਟੋ ਵਾਲਾ ਮਾਲ ਹੈ, ਇੱਕ ਤੋਂ ਇੱਕ ਵੈਰਾਈਟੀ। ਜਲਦੀ ਜਲਦੀ ਪਹੁੰਚੋ ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਆ ਲਓ ਜੀ, ਅਗਲਾ ਡਿਜ਼ਾਈਨ ਕਰੋ ਚੈੱਕ। ਬਾਜ਼ਾਰ 'ਚ ਵਿਕ ਰਿਹਾ ਚੌਵੀ ਸੌ, ਬਾਜ਼ਾਰ 'ਚ ਵਿਕ ਰਿਹਾ ਪੱਚੀ ਸੌ, ਪਰ ਏਕੇ ਕਲੈਕਸ਼ਨ ਵਾਲੇ ਨੇ ਲਾਤੀ ਸੇਲ। ਦੱਬ ਕੇ ਲੱਗੀ ਹੈ ਸੇਲ, ਜਲਦੀ ਜਲਦੀ ਪਹੁੰਚੋ ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਹਰ ਇੱਕ ਸੂਟ ਦੀਆਂ ਬਾਹਾਂ ਕੱਢੀਆਂ ਹੋਈਆਂ, ਪੌਂਚੇ ਕੱਢੇ ਹੋਏ ਆ, ਸਾਰਾ ਹੈਂਡ ਵਰਕ ਦਾ ਪੱਫ ਦਾ ਕੰਮ ਹੋਇਆ ਵਾ ਨਾਲ, ਸੇਮ ਬੁਟੀਕਾਂ ਵਾਲੇ ਸਟਾਈਲ ਹੈ। ਆ ਲਓ, ਦੁਪੱਟਾ ਕਰ ਲਓ ਚੈੱਕ, ਦੁਪੱਟੇ ਸਾਰੀ ਭਾਰੀ ਹੈ। ਇਹ ਦੋ ਦਿਨ ਦੀ ਸੇਲ ਲੱਗੀ ਆ, ਇਹ ਨਾ ਲੱਗੀ ਨਾ ਲੱਗਣੀ। ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਰੇਟ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਚਾਰ ਕਲਰ, ਚਾਰੇ ਕਲਰ ਸੋਹਣੇ। ਵੀਡੀਓ ਨੂੰ ਐਂਡ ਤੱਕ ਦੇਖੋ ਤਾਂ ਕਿ ਹਰ ਇੱਕ ਭੈਣ ਦਾ ਹੋ ਸਕੇ ਫਾਇਦਾ। ਆ ਲਓ, ਡਿਜ਼ਾਈਨ ਕਰ ਲਓ ਚੈੱਕ, ਸਾਰਾ ਦਬਕੇ ਦਾ ਕੰਮ ਹੋਇਆ ਵਾ। ਕੋਈ ਕਹਿੰਦਾ ਪੱਚੀ ਸੌ, ਕੋਈ ਕਹਿੰਦਾ ਛੱਬੀ ਸੌ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਤਾਂ ਕਿ ਹਰ ਇੱਕ ਭੈਣ ਦਾ ਹੋ ਸਕੇ ਫਾਇਦਾ। ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ, ਵੱਡੀ ਸੇਲ ਲੈ ਕੇ ਹਾਜ਼ਰ ਨੇ ਤੁਹਾਡੇ ਵਾਸਤੇ। ਆ ਲਓ, ਡਿਜ਼ਾਈਨਿੰਗ ਕਰ ਲਓ ਚੈੱਕ, ਦੁਪੱਟਾ ਕਰ ਲਓ ਚੈੱਕ, ਬਹੁਤ ਹੀ ਪਿਆਰਾ ਦੁਪੱਟਾ। ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਬਾਜ਼ਾਰ 'ਚ ਵਿਕ ਰਿਹਾ ਛੱਬੀ ਸੌ, ਬਾਜ਼ਾਰ 'ਚ ਵਿਕ ਰਿਹਾ ਚੌਵੀ ਸੌ, ਏਕੇ ਕਲੈਕਸ਼ਨ ਵਾਲਿਆਂ ਨੇ ਲਾਤੀ ਸੇਲ। ਕਲਰ ਚੈੱਕ ਕਰ ਲਓ ਚਾਰ, ਹਰ ਇੱਕ ਸੂਟ ਦੇ ਵਿੱਚ ਚਾਰ ਚਾਰ ਕਲਰ ਹੈ। ਰੇਟ ਸੁਣ ਕੇ ਰਹਿ ਜਾਓਗੇ ਤੁਸੀਂ ਹੈਰਾਨ, ਇੰਨੇ ਸਸਤੇ ਰੇਟ ਕਰਤੇ ਆ। ਦੋ ਦਿਨ ਦੀ ਲੱਗੀ ਹੈ ਸੇਲ ਭਾਰੀ, ਕੋਈ ਪੰਜ ਦਿਨ ਨਹੀਂ, ਕੋਈ ਛੇ ਦਿਨ ਨਹੀਂ। ਜਿਹੜਾ ਪਹਿਲਾਂ ਆ ਗਿਆ, ਪਹਿਲਾਂ ਪਾਉਂਗਾ ਸੂਟ ਬਸ। ਬਾਜੂ ਤੇ ਵੀ ਵਰਕ ਹੈ, ਡਿਜ਼ਾਈਨਰ ਪੀਸ ਹੈ, ਪੂਰੇ ਫੁੱਲ ਪਾਰਟੀ ਵੇਅਰ ਪੀਸ ਹੈ। ਰੇਟ ਕਿੰਨਾ ਹੈ? ਸਿਰਫ ਨੌਂ ਸੌ ਨੜਿੰਨਵੇਂ ਰੁਪਏ। ਨੌਂ ਸੌ ਨੜਿੰਨਵੇਂ, ਨੌਂ ਸੌ ਨੜਿੰਨਵੇਂ, ਨੌਂ ਸੌ ਨੜਿੰਨਵੇਂ। ਦੁਪੱਟੇ ਹੈਵੀ, ਕਲਰ ਹਰ ਇੱਕ ਸੂਟ ਦੇ ਵਿੱਚ ਚਾਰ। ਕੁਆਲਿਟੀ ਚੈੱਕ ਕਰ ਲਓ, ਸੇਮ ਫੋਟੋ ਵਾਲੇ ਆਰਟੀਕਲ ਹੈ, ਬੁਟੀਕਾਂ ਵਾਲੇ ਪੀਸ ਹੈ, ਸੇਮ ਫੋਟੋ ਵਾਲੇ ਪੀਸ ਆਏ ਹੈ, ਬੁਟੀਕ ਸਟਾਈਲ। ਆ ਲਓ ਜੀ, ਇਹ ਕਰਤੇ ਸੂਟ ਕਰੇਬ ਦੇ। ਬਾਜ਼ਾਰ 'ਚ ਵਿਕ ਰਹੇ ਪੰਦਰਾਂ ਪੰਦਰਾਂ ਸੌ ਦੇ, ਬਾਜ਼ਾਰ 'ਚ ਵਿਕ ਰਹੇ ਚੌਵੀ ਚੌਵੀ ਸੌ ਦੇ, ਪਰ ਆਪਾਂ ਨੇ ਕਿੰਨੇ ਦੇ ਕਰਤੇ? ਸਾਢੇ ਛੇ ਸੌ ਰੁਪਏ ਦੇ। ਬਾਜੂ ਤੇ ਵੀ ਵਰਕ ਹੈ, ਪੌਂਚਿਆਂ ਤੇ ਵੀ ਵਰਕ ਹੈ। ਨਾਲ ਦੁਪੱਟੇ ਇਹਦੇ ਵਰਕ ਵੀ ਮਿਲਣਗੇ, ਪਲੇਨ ਵੀ ਮਿਲਣਗੇ, ਹੈਵੀ ਵੀ ਮਿਲਣਗੇ, ਦੋਨੋਂ ਤਰ੍ਹਾਂ ਦੇ ਮਿਲਣਗੇ। ਇੱਕ ਹੋਰ ਮੇਰੀ ਭੈਣਾਂ ਨੂੰ ਬੇਨਤੀ ਹੈ, ਜਿੰਨੇ ਵੀ ਮੇਰੇ ਭੈਣਾਂ ਨੇ ਸਭ ਨੇ, ਜਿਵੇਂ ਕਿ ਅੱਜ ਕੱਲ YouTube ਦਾ ਜ਼ਮਾਨਾ ਏ, YouTube ਤਾਂ ਹੁਣ ਸਾਡਾ ਸਭ ਨੇ ਕਰਿਆ ਹੋਇਆ ਫੋਲੋ, A DHIMAN channel, ਜਿਵੇਂ ਤੁਹਾਨੂੰ ਸਭ ਨੂੰ ਪਤਾ ਏ। ਪਰ ਇੱਕ ਹੁਣ ਅਸੀਂ Instagram ਤੇ ਵੀ ਪੇਜ ਕਰ ਲਿਆ ਓਪਨ, A DHIMAN channel. Video ਨੂੰ ਕਰ ਲਓ ਦੱਬ ਕੇ ਸ਼ੇਅਰ ਤੇ ਸਾਡੇ ਪੇਜ A DHIMAN channel ਨੂੰ ਕਰ ਲਓ ਫੋਲੋ Instagram ਤੇ। YouTube ਤੇ ਮੇਰੀ ਹਰ ਇੱਕ ਭੈਣ ਨੇ ਪੇਜ ਨੂੰ ਕਰਿਆ ਹੋਇਆ ਫੋਲੋ, ਸਾਨੂੰ ਪਤਾ ਏ। ਪਰ ਇਸ ਵਾਰ ਭੈਣਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ Instagram ਤੇ ਵੀ ਅਸੀਂ ਹੁਣ ਹਰ ਹਫਤੇ ਨਵੀਂ ਨਵੀਂ ਵੀਡੀਓ ਪਾਣੀ ਹੈ A DHIMAN channel ਪਰ, ਇਸ ਕਰਕੇ Instagram ਨੂੰ ਵੀ ਕਰ ਲਓ ਸਾਡੇ ਫੋਲੋ। ਜਲਦੀ ਜਲਦੀ ਪਹੁੰਚੋ ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਪਾਰਟੀ ਵੇਅਰ ਸੂਟਾਂ ਦੀ ਲੱਗ ਗਈ ਸੇਲ, ਸਾਢੇ ਛੇ ਸੌ, ਸਾਢੇ ਛੇ ਸੌ, ਸਾਢੇ ਛੇ ਸੌ।
ਕੋਈ ਪੰਦਰਾਂ ਸੌ ਨਹੀਂ, ਕੋਈ ਦੋ ਹਜ਼ਾਰ ਨਹੀਂ। ਕਿੰਨੇ ਦਾ? ਕਰੇਪ ਦਾ ਸੂਟ ਕਰਤਾ ਸਾਢੇ ਛੇ ਸੌ ਰੁਪਏ ਦਾ। ਬਾਜ਼ਾਰ 'ਚ ਵਿਕ ਰਿਹਾ ਪੰਦਰਾਂ ਪੰਦਰਾਂ ਸੌ ਦਾ, ਦੋ ਦੋ ਹਜ਼ਾਰ ਦਾ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਪੇਜ ਨੂੰ ਕਰ ਲਓ ਫੋਲੋ, ਤਾਂ ਕਿ ਮੇਰੀ ਹਰ ਇੱਕ ਭੈਣ ਦਾ ਹੋ ਸਕੇ ਫਾਇਦਾ। ਦੁਪੱਟੇ ਨਾਲ ਚੈੱਕ ਕਰ ਲਓ, ਪਾਰਟੀ ਵੇਅਰ ਸੂਟ ਹੈ, ਵਧੀਆ ਡਿਜ਼ਾਈਨਿੰਗ ਹੈ। ਹਰ ਇੱਕ ਸੂਟ ਦੇ ਗਲੇ, ਪੱਲੇ, ਬਾਜੂ ਕੱਢੇ ਵੇ। ਰੇਟ ਕਿੰਨਾ? ਸਾਢੇ ਛੇ ਸੌ, ਸਾਢੇ ਛੇ ਸੌ। ਇਹਦੇ ਵਿੱਚ ਘੱਟੋ ਘੱਟ ਪੰਜ ਸੌ ਡਿਜ਼ਾਈਨਿੰਗਾਂ ਮਿਲ ਜੂਗੀਆਂ। ਦੋ ਦਿਨ ਦੀ ਲੱਗੀ ਹੈ ਸੇਲ, ਜਲਦੀ ਪਹੁੰਚੋ, ਜਲਦੀ ਆਓ। ਸਾਰਾ ਗਲੇ ਤੇ ਵਰਕ ਹੈ, ਪੱਲੇ ਤੇ ਵਰਕ ਹੈ, ਬਾਜੂ ਤੇ ਵਰਕ ਹੈ, ਬੁਟੀਕ ਸਟਾਈਲ ਪੀਸ ਹੈ। ਕੰਮ ਚੈੱਕ ਕਰ ਲਓ ਸਾਰਾ ਕਿੰਨਾ ਹੈਵੀ ਹੋਇਆ ਵਾ। ਕੰਮ ਕੰਮ ਕਰਾਉਣ ਚਲੇ ਜਾਇਓ ਬਾਜ਼ਾਰ ਦੇ ਵਿੱਚ, ਮੋਰਨੀ ਪਈ ਵੀ ਹੈ ਬਾਜ਼ਾਰ ਦੇ ਵਿੱਚ, ਕੰਮ ਕੰਮ ਦੀ ਹਜ਼ਾਰ ਰੁਪਏ ਲੱਗ ਜਾਣੇ, ਪਰ ਤੁਹਾਨੂੰ ਉਰੇ ਨੌਂ ਸੌ ਨੜਿੰਨਵੇਂ ਰੁਪਏ ਮਾ ਸੂਟ ਮਿਲ ਜਾਣਾ ਦੁਪੱਟੇ ਸਣੇ। ਪਾਰਟੀ ਵੇਅਰ ਸੂਟ ਹੈ, ਕੋਈ ਲੋਕਲ ਸੂਟ ਨਹੀਂ ਹੈਗੇ, ਸਾਰੇ ਪਾਰਟੀ ਵੇਅਰ ਸੂਟ ਹੈ। ਜਿਹੜੇ ਬਾਜ਼ਾਰ 'ਚ ਵਿਕ ਰਹੇ ਛੱਬੀ ਛੱਬੀ ਸੌ ਰੁਪਏ ਦੇ, ਸਤਾਈ ਸਤਾਈ ਸੌ ਰੁਪਏ ਦੇ, ਪਰ ਏਕੇ ਕਲੈਕਸ਼ਨ ਨੇ ਕਰਤੇ ਕਿੰਨੇ ਦੇ? ਸਿਰਫ ਨੌਂ ਸੌ ਨੜਿੰਨਵੇਂ ਰੁਪਏ ਦੇ। ਨੌਂ ਸੌ ਨੜਿੰਨਵੇਂ, ਨੌਂ ਸੌ ਨੜਿੰਨਵੇਂ। ਪਾਰਟੀ ਵੇਅਰ ਸੂਟਾਂ ਦਾ ਲੱਗ ਗਿਆ ਮੇਲਾ, ਜਲਦੀ ਜਲਦੀ ਪਹੁੰਚੋ ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਦੋ ਦਿਨ ਦੀ ਲੱਗੀ ਹੈ ਸੇਲ। ਤੀਏ ਦਿਨ ਆ ਕੇ ਕਹੋਗੇ ਆਹ ਰੇਟ ਲੱਗ ਜਾਓ, ਇਹ ਰੇਟ ਨਾ ਲੱਗਣਾ, ਨਾ ਮਾਲ ਮਿਲਣਾ, ਮਾਲ ਜਾਣਾ ਮੁੱਕ। ਫੇਰ ਨਾ ਕਿਹੋ ਲੇਟ ਹੋ ਗਏ ਕਿ ਦੇ ਦਿਓ ਸੂਟ, ਅਸੀਂ ਕਹਿਣਾ ਖਤਮ ਹੋ ਗਏ, ਤੁਸੀਂ ਕਹਿਣਾ ਦੇ ਦਿਓ ਸੂਟ। ਇਸ ਕਰਕੇ ਜਲਦੀ ਆਓ, ਜਲਦੀ ਪਾਓ। ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਹਰ ਇੱਕ ਸੂਟ ਦੇ ਘੱਟੋ ਘੱਟ ਚਾਲੀ ਚਾਲੀ ਪੀਸ ਹੈਗੇ ਆ। ਜਲਦੀ ਪਹੁੰਚੋ ਤੇ ਜਲਦੀ ਮਿਲ ਕੇ ਜਾਓ। ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਕੰਮ ਚੈੱਕ ਕਰ ਲਓ ਕਿੰਨਾ ਸਾਫ ਸੁਥਰਾ ਕੰਮ ਹੋਇਆ ਵਾ, ਸਾਰਿਆਂ ਦੇ ਬਾਜੂ ਪੌਂਚੇ ਵਰਕ ਹੋਏ ਹੋਏ ਆ। ਬੁਟੀਕ ਸਟਾਈਲ ਪੀਸ ਹੈ, ਬਾਜੂਆਂ ਤੇ ਵੀ ਕੰਮ ਹੈ ਸਾਰਾ, ਪੌਂਚਿਆਂ ਤੇ ਵੀ ਕੰਮ ਹੈ। ਦੁਪੱਟੇ ਸਭ ਦੇ, ਹਰ ਇੱਕ ਸੂਟ ਦੇ ਹੈਵੀ ਦੁਪੱਟੇ ਲੱਗੇ ਹੋਏ ਆ। ਕੋਈ ਵੇਚ ਰਿਹਾ ਛੱਬੀ ਸੌ, ਕੋਈ ਵੇਚ ਰਿਹਾ ਚੌਵੀ ਸੌ, ਪਰ ਏਕੇ ਕਲੈਕਸ਼ਨ ਨੇ ਸੇਲ ਲਾਤੀ ਸਿਰਫ ਨੌਂ ਸੌ ਨੜਿੰਨਵੇਂ ਰੁਪਏ। ਡਿਜ਼ਾਈਨ ਚੈੱਕ ਕਰ ਲਓ, ਕਲਰ ਚੈੱਕ ਕਰ ਲਓ, ਕਲਰ ਦੇਖ ਲਓ ਕਿੰਨੇ ਸੋਹਣੇ ਸੋਹਣੇ ਕਲਰ ਆ, ਚਾਰ ਕਲਰ, ਚਾਰੇ ਕਲਰ ਪਿਆਰੇ। ਚਾਲੀ ਚਾਲੀ ਸੂਟ ਆਏ ਵੇ ਹਰ ਇੱਕ ਸੂਟ ਦੇ, ਡਿਜ਼ਾਈਨਰ ਪੀਸ। ਆ ਲਓ, ਛੜੀ ਵਾਲਾ ਡਿਜ਼ਾਈਨ ਸਭ ਤੋਂ ਵੱਧ ਚੱਲ ਰਿਹਾ ਮੇਰੇ ਕੋਲ। ਡਿਜ਼ਾਈਨ ਚੈੱਕ ਕਰ ਲਓ ਇੱਕ ਵਾਰ, ਕਿੰਨਾ ਪਿਆਰਾ ਡਿਜ਼ਾਈਨ ਹੈ, ਲੇਟੈਸਟ ਚੀਜ਼ ਹੈ। ਗਲੇ ਤੇ ਵੀ ਕੰਮ ਹੈ ਸਾਰਾ, ਹੈਂਡ ਵਰਕ ਦਾ ਕੰਮ ਹੋਇਆ ਹੋਇਆ, ਸੀਕੁਐਂਸ ਦਾ ਕੰਮ ਵੀ ਹੋਇਆ ਹੋਇਆ, ਸਿੱਪੀ ਵਰਕ ਦਾ ਵੀ ਕੰਮ ਹੋਇਆ ਹੋਇਆ, ਬਾਜੂ ਤੇ ਵੀ ਸਾਰਾ ਵਰਕ ਹੈ। ਦੁਪੱਟਾ ਜੀ ਚੈੱਕ ਕਰ ਲਓ, ਦੁਪੱਟਾ ਪੂਰਾ ਫੁੱਲ ਹੈਵੀ। ਕਿੰਨੇ ਦਾ? ਨੌਂ ਸੌ ਨੜਿੰਨਵੇਂ ਰੁਪਏ ਦਾ ਸਿਰਫ। ਕੋਈ ਹਜ਼ਾਰ ਨਹੀਂ, ਕੋਈ ਪੰਦਰਾਂ ਸੌ ਨਹੀਂ, ਕੋਈ ਦੋ ਹਜ਼ਾਰ ਨਹੀਂ, ਸਿਰਫ ਨੌਂ ਸੌ ਨੜਿੰਨਵੇਂ ਰੁਪਏ ਦਾ ਸੂਟ ਹੈ। ਚਾਰ ਕਲਰ ਹੈ, ਚਾਰੇ ਕਲਰ ਸੋਹਣੇ ਆ। ਸੇਮ ਫੋਟੋ ਵਾਲੇ ਪੀਸ ਹੈ, ਬੁਟੀਕਾਂ ਵਾਲੇ, ਜਿਹੜੇ ਅੱਜ ਕੱਲ੍ਹ ਬੁਟੀਕਾਂ ਵਾਲੀਆਂ ਮੰਗਦੀਆਂ ਕੁੜੀਆਂ, ਸਾਰੇ ਉਹੀ ਸੂਟ ਹੈ। ਨੌਂ ਸੌ ਨੜਿੰਨਵੇਂ ਰੁਪਏ ਦਾ। ਦੋ ਦਿਨ ਦੀ ਲਾਤੀ ਸੇਲ, ਭਾਰੀ ਕਰਤਾ ਗਾਹਕਾਂ ਦਾ ਫਾਇਦਾ। ਆ ਲਓ, ਕਿਤੇ ਜਾਣੇ ਦੀ ਲੋੜ ਨਹੀਂ, ਸਿੱਧਾ ਕੁਰਾਲੀ ਆਓ, ਏਕੇ ਕਲੈਕਸ਼ਨ ਮੇਨ ਬਾਜ਼ਾਰ ਤੇ ਵਿਜ਼ਿਟ ਕਰੋ। ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਆ ਸਾਰਾ ਹੈਂਡ ਵਰਕ ਦਾ ਕੰਮ ਹੋਇਆ ਵਾ। ਕੰਮ ਕੰਮ ਕਰਾਉਣ ਚਲੇ ਜਾਇਓ, ਪੱਚੀ ਪੱਚੀ ਸੌ ਰੁਪਏ ਦਾ ਕੰਮ ਕੰਮ ਹੈ ਜੀ। ਸਾਰਾ ਹੈਂਡ ਵਰਕ ਦਾ ਕੰਮ ਹੋਇਆ ਵਾ। ਬਾਜੂਆਂ ਤੇ ਦੇਖੋ ਕਿੰਨਾ ਸੋਹਣਾ ਹੈਵੀ ਕੰਮ ਹੋਇਆ ਵਾ, ਬੁਟੀਕ ਸਟਾਈਲ ਪੀਸ। ਆ ਲਓ, ਦੁਪੱਟਾ ਕਰ ਲਓ ਚੈੱਕ। ਆ ਲਓ, ਪੂਰਾ ਫੁੱਲ ਹੈਵੀ ਦੁਪੱਟਾ। ਦੋ ਦਿਨ ਦੀ ਲੱਗੀ ਹੈ ਸੇਲ, ਸਿਰਫ ਦੋ ਦਿਨ ਦੀ, ਕੋਈ ਚਾਰ ਦਿਨ ਨਹੀਂ, ਕੋਈ ਪੰਜ ਦਿਨ ਨਹੀਂ, ਸਿਰਫ ਦੋ ਦਿਨ ਦੀ। ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਵੱਧ ਚੜ੍ਹ ਕੇ ਪਹੁੰਚਿਓ, ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਆ ਲਓ, ਕੰਮ ਚੈੱਕ ਕਰ ਲਓ, ਸਾਰਾ ਗਲੇ ਦੇ ਕੰਮ ਹੈ, ਪੱਲੇ ਦੇ ਕੰਮ ਹੈ, ਬਾਜੂਆਂ ਦੇ ਵੀ ਸਾਰਾ ਕੰਮ ਹੈ। ਪੂਰਾ ਫੁੱਲ ਪਾਰਟੀ ਵੇਅਰ ਪੀਸ ਹੈ। ਦੁਪੱਟਾ ਫੋਰ ਸਾਈਡ ਬਾਰਡਰ ਕੱਢਿਆ ਹੋਇਆ। ਕਿੰਨੇ ਦਾ? ਸਿਰਫ ਨੌਂ ਸੌ ਨੜਿੰਨਵੇਂ ਰੁਪਏ, ਨੌਂ ਸੌ ਨੜਿੰਨਵੇਂ ਰੁਪਏ। ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਜਲਦੀ ਜਲਦੀ ਪਹੁੰਚੋ, ਵੱਧ ਤੋਂ ਵੱਧ ਸੇਲ ਦਾ ਲਾਭ ਉਠਾਓ। ਨਵੇਂ ਡਿਜ਼ਾਈਨ ਹੈ, ਨਵੇਂ ਕਲਰ ਹੈ, ਹਟ ਕੇ ਵੈਰਾਈਟੀ।
ਆ ਲੋ ਜੀ, ਇੱਕ ਬਾਜ਼ਾਰ 'ਚ ਚੱਲਦੀ ਹੈ ਖੀਨ ਖਾਬ, ਖੀਨ ਖਾਬ, ਖੀਨ ਖਾਬ ਬਹੁਤ ਹੋਈ ਪਈ ਹੈ। ਆ ਲੋ ਚੱਕੋ ਜੀ ਖੀਨ ਖਾਬ, ਸਾਰਾ ਗਲੇ ਤੇ ਹੈਂਡ ਵਰਕ ਦਾ ਕੰਮ ਹੈ। ਬੋਟਮ ਤੇ ਸਾਰਾ ਹੈਂਡ ਵਰਕ, ਪੈਚ ਵਰਕ ਦਾ ਕੰਮ ਹੋਇਆ ਵਾ। ਨਾਲ ਬੋਟਮ ਦੀ ਸਲਵਾਰ ਤੇ ਵੀ ਸਾਰਾ ਵਰਕ ਹੋਇਆ ਵਾ ਜੀ।
ਲਓ ਜੀ, ਪਹੁੰਚਿਆ ਤੇ ਵਰਕ।
ਪੌਂਚਿਆਂ ਦੇ ਵੀ ਵਰਕ ਹੋਇਆ ਵਾ ਜੀ, ਕਰੋ ਚੈੱਕ। ਪਿਓਰ ਖੀਨ ਖਾਬ।
ਦੁਪੱਟਾ ਵੀ ਔਰਗੰਜਾ ਦਾ।
ਦੁਪੱਟਾ ਪਿਓਰ ਔਰਗੰਜ਼ਾ ਦਾ ਦੁਪੱਟਾ ਹੋਊਗਾ ਜੀ। ਫੋਰ ਸਾਈਡ ਗੋਟਾ ਲੱਗਿਆ ਹੋਇਆ। ਬਾਜ਼ਾਰ 'ਚ ਵਿਕ ਰਿਹਾ ਪੈਂਤੀ ਸੌ ਦਾ, ਬਾਜ਼ਾਰ 'ਚ ਵਿਕ ਰਿਹਾ ਚਾਰ ਹਜ਼ਾਰ ਦਾ।
ਲੋ ਜੀ, ਕਲਰ ਵੀ ਸਾਰੇ ਸੁਪਰ ਹੀ ਚਾਰ।
ਪਰ ਏਕੇ ਕਲੈਕਸ਼ਨ ਨੇ ਕਿੰਨੇ ਦਾ ਕਰਤਾ? ਸਿਰਫ ਸੋਲਾਂ ਸੌ ਨੜਿਨਵੇਂ ਰੁਪਏ ਦਾ। ਪੂਰੇ ਪੰਜਾਬ ਦੀ ਗਾਰੰਟੀ ਰੇਟ ਦੀ, ਕੁਆਲਿਟੀ ਦੀ, ਚੀਜ਼ ਦੀ।
ਕਲਰ ਵੀ ਚਾਰੋਂ ਸੁਪਰ ਹੀ ਇਹਦੇ।
ਮਾਲ ਹੈਗਾ ਥੋੜਾ, ਜਲਦੀ ਜਲਦੀ ਪਹੁੰਚੋ। ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ।
ਲਓ ਜੀ,
ਰੇਟ ਸੁਣ ਕੇ ਇਹੋ ਜਿਹੇ ਹੈਰਾਨ ਰਹਿ ਜੂਗੇ ਤੁਸੀਂ। ਕਹਿਣਾ ਕੱਪੜਾ ਹਲਕਾ ਏ, ਅਸੀਂ ਕਹਿਣਾ ਕੱਪੜਾ ਵਧੀਆ ਏ। ਬਾਜ਼ਾਰ 'ਚ ਵਿਕ ਰਿਹਾ ਕਿਉਂਕਿ ਪੈਂਤੀ ਸੌ ਦਾ, ਪਰ ਏਕੇ ਵਾਲੇ ਕਿੰਨੇ ਦਾ ਦੇ ਰਹੇ? ਸਿਰਫ ਸੋਲਾਂ ਸੌ ਨੜਿਨਵੇਂ ਦਾ। ਗਾਹਕਾਂ ਦਾ ਕਰਤਾ ਫਾਇਦਾ।
ਪਹਿਲਾਂ ਆਓ, ਪਹਿਲਾਂ ਪਾਓ।
ਪਹਿਲਾਂ ਆਓ, ਪਹਿਲਾਂ ਪਾਓ। ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ।
ਜੋ ਲੈ ਗਿਆ ਸੋ ਲੈ ਗਿਆ, ਜੋ ਰਹਿ ਗਿਆ ਸੋ ਰਹਿ ਗਿਆ।
ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ। ਰੇਟ ਕਿੰਨਾ? ਨੌ ਸੌ ਨੜਿਨਵੇਂ ਰੁਪਏ। ਜਿਹੜੇ ਨੀਚੇ ਸੂਟ ਹੈ, ਜਿਹੜੇ ਖੀਨ ਖਾਬ ਹੈ, ਉਹ ਹੈਗਾ ਸੋਲਾਂ ਸੌ ਨੜਿਨਵੇਂ ਰੁਪਏ। ਸਾਰੇ ਡਿਜ਼ਾਈਨ ਹਟ ਕੇ ਚੀਜ਼ਾਂ, ਲੇਟੈਸਟ ਚੀਜ਼ਾਂ। ਦੋ ਦਿਨ ਦੀ ਲੱਗੀ ਹੈ ਸੇਲ, ਜਲਦੀ ਪਹੁੰਚੋ, ਜਲਦੀ ਆਓ। ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ।